ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਮਰ ਮਰ ਕੇ ਜਿਉਣਾ ਛੱਡ, ਬਗਾਵਤ ਕਰ ਤੇ ਟੱਕਰ ਲੈ, ਤੇਰੇ ਹਿੱਸੇ ਦੀ ਦੁਨੀਆ ਤੇ ਕਿਸੇ ਦਾ ਰਾਜ ਕਿਉਂ ਹੋਵੇ। ਨਿਰਮਲ ਰਿਸ਼ੀ ਨੇ Punjabi ਫਿਲਮਾਂ ਵਿੱਚ ਗੁਲਾਬੋ ਮਾਸੀ ਤੋਂ ਲੈ ਕੇ ਬੇਬੇ ਤੱਕ, ਰੰਗਮੰਚ ਦੇ ਇੱਕ ਅਦਾਕਾਰ ਤੋਂ ਲੈ ਕੇ Padamshri ਤੱਕ ਦਾ ਇੱਕ ਬਹੁਤ ਸ਼ਾਨਦਾਰ ਸਫ਼ਰ ਤੈਅ ਕੀਤਾ ਹੈ। Punjabi ਮਨੋਰੰਜਨ ਜਗਤ ਵਿੱਚ ਪੰਜ ਦਹਾਕਿਆਂ ਤੋਂ ਵੱਧ ਸਮੇਂ ਤੋਂ ਬਾਅਦ ਵੀ ਉਹਨਾਂ ਦੀ ਅਦਾਕਾਰੀ ਦਾ ਜਲਵਾ ਇਸ ਤਰ੍ਹਾਂ ਬਰਕਰਾਰ ਹੈ ਕਿ ਉਹਨਾਂ ਦੀ ਅਦਾਕਾਰੀ ਤੋਂ ਬਿਨਾਂ ਕਈ ਵਾਰੀ ਕੋਈ ਕੋਈ Punjabi ਫਿਲਮਾਂ ਸਾਨੂੰ ਅਧੂਰੀਆਂ ਜਾਪਦੀਆਂ ਹਨ। ਉਹ ਪਾਤਰਾਂ ਨਾਲ ਇਸ ਤਰ੍ਹਾਂ ਇੱਕਮਿਕ ਹੋ ਜਾਂਦੇ ਹਨ ਕਿ ਪਾਤਰਾਂ ਤੋਂ ਵੱਖ ਕਰਨਾ ਉਹਨਾਂ ਨੂੰ ਬਹੁਤ ਮੁਸ਼ਕਿਲ ਲੱਗਦਾ ਹੈ, ਪਰ ਇਹ ਕਲਾ ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਕੌੜੇ ਮਿੱਠੇ ਤਜਰਬਿਆਂ ਵਿੱਚੋਂ ਮਿਲੀ ਹੈ। ਨਿਰਮਲ ਰਿਸ਼ੀ ਦੇ ਬੋਲਣ ਦੇ ਲਹਿਜੇ ਅਤੇ ਪੇਸ਼ਕਾਰੀ ਵਿੱਚੋਂ ਇੱਕ ਪਰਪੱਕ ਕਲਾਕਾਰ ਝਲਕਦਾ ਹੈ। ਜਦੋਂ ਅਸੀਂ ਉਹਨਾਂ ਦੀ ਕੋਈ ਫਿਲਮ ਦੇਖਦੇ ਹਾਂ ਤਾਂ ਅਸੀਂ ਫਿਲਮ ਦੇ ਕਾਲਪਨਿਕ ਪੱਖ ਤੋਂ ਪਰੇ ਹਟ ਕੇ ਉਹਨਾਂ ਨਾਲ ਇੱਕ ਵੱਖਰੀ ਹੀ ਸਾਂਝ ਜੋੜ ਲੈਂਦੇ ਹਾਂ ਤੇ ਉਹਨਾਂ ਦੀ ਕਲਾਕਾਰੀ ਇੱਕ ਜਾਦੂ ਹੀ ਹੈ। ਨਿਰਮਲ ਰਿਸ਼ੀ ਮਾਨਸਾ ਜ਼ਿਲ੍ਹੇ ਮਾਲਵੇ ਨਾਲ ਸੰਬੰਧ ਰੱਖਦੇ ਹਨ। ਉਹਨਾਂ ਦੇ ਪਿਤਾ ਦਾ ਨਾਮ ਬਲਦੇਵ ਰਿਸ਼ੀ ਸੀ ਅਤੇ ਮਾਤਾ ਦਾ ਨਾਮ ਬਚਨੀ ਦੇਵੀ ਸੀ। ਉਹਨਾਂ ਦੇ ਪਿਤਾ ਪਿੰਡ ਦੇ ਸਰਪੰਚ ਸਨ। ਜਦੋਂ ਉਹ ਆਪਣੇ ਮਾਪਿਆਂ ਦੀ ਤੀਜੀ ਧੀ ਵਜੋਂ ਪੈਦਾ ਹੋਏ ਤਾਂ ਉਹਨਾਂ ਦੇ ਦਾਦੇ ਨੇ ਪੱਥਰ ਕਹਿ ਕੇ ਨਮੋਸ਼ੀ ਦਾ ਪ੍ਰਗਟਾਵਾ ਕੀਤਾ ਤੇ ਫਿਰ ਦੋ ਤਿੰਨ ਸਾਲ ਤੱਕ ਉਹਨਾਂ ਦਾ ਨਾਂ ਵੀ ਨਹੀਂ ਰੱਖਿਆ। ਉਹਨਾਂ ਨੂੰ ਮੁੰਨੀ ਕਿਹਾ ਜਾਂਦਾ ਸੀ। ਜਦੋਂ ਪਿੰਡ ਦੇ ਪਟਵਾਰੀ ਨੇ ਉਹਨਾਂ ਦਾ ਕਾਗਜ਼ਾਂ ਵਿੱਚ ਨਾਮ ਦਰਜ ਕਰਨਾ ਸੀ ਤਾਂ ਪਿੰਡ ਦੇ ਪਟਵਾਰੀ ਨੇ ਉਹਨਾਂ ਦਾ ਨਾਮ ਨਿਰਮਲਾ ਰੱਖ ਦਿੱਤਾ। ਉਹਨਾਂ ਨੇ ਆਪਦੀ ਸਕੂਲੀ ਪੜ੍ਹਾਈ ਆਪਣੇ ਭੂਆ ਫੁੱਫੜ ਕੋਲ ਰਹਿ ਕੇ ਗੰਗਾਨਗਰ, ਰਾਜਸਥਾਨ ਵਿੱਚ ਪ੍ਰਾਪਤ ਕੀਤੀ ਅਤੇ ਆਪਣੀ ਕਾਲਜ ਦੀ ਪੜ੍ਹਾਈ ਉਹਨਾਂ ਨੇ ਪਟਿਆਲੇ ਜ਼ਿਲ੍ਹੇ ਵਿੱਚ ਪ੍ਰਾਪਤ ਕੀਤੀ, ਜਿੱਥੇ ਉਹਨਾਂ ਨੇ ਫਿਜ਼ੀਕਲ ਐਜੂਕੇਸ਼ਨ ਦੀ ਪੜ੍ਹਾਈ ਕੀਤੀ, ਜਿਸ ਵਿੱਚ ਉਹਨੇ ਡੀਪੀਐਡ, ਐਮਪੀਐਡ ਅਤੇ ਐਮਫਿਲ ਕੀਤੀ। ਉਹ ਸਕੂਲ ਦੇ ਦਿਨਾਂ ਤੋਂ ਹੀ ਖੇਡਾਂ ਅਤੇ ਨਾਟਕਾਂ ਵਿੱਚ ਹਿੱਸਾ ਲੈਂਦੇ ਸਨ। ਜਦੋਂ ਉੱਨੀ ਸੌ ਛਿਆਹਠ ਵਿੱਚ ਉਹਨਾਂ ਦੀ ਮੁਲਾਕਾਤ ਹਰਪਾਲ ਟਿਵਾਣਾ ਹੋਰਾਂ ਨਾਲ ਹੋਈ ਤਾਂ ਉਹਨਾਂ ਨੇ ਰੰਗਮੰਚ ਦੇ ਜੀਵਨ ਦੀ ਸ਼ੁਰੂਆਤ ਕੀਤੀ। ਨਿਰਮਲ ਰਿਸ਼ੀ ਨੇ ਉੱਨੀ ਸੌ ਛਿਆਹਠ ਵਿੱਚ ਨਾਟਕਾਂ ਵਿੱਚ ਕੰਮ ਕਰਨਾ ਸ਼ੁਰੂ ਕੀਤਾ ਤੇ ਉਹਨਾਂ ਦਾ ਪਹਿਲਾ ਨਾਟਕ ਅਧੂਰੇ ਸੁਪਨੇ ਸੀ। ਅਲਬਰਟ ਕਾਮੂ ਦਾ ਇੱਕ ਨਾਟਕ And in a Dry Mountains Rishi ਅਤੇ ਟਿਵਾਣਿਆਂ ਦੁਆਰਾ Punjabi ਵਿੱਚ ਅਨੁਵਾਦ ਕੀਤਾ ਗਿਆ ਸੀ। ਓਮਪੁਰੀ ਮਸ਼ਹੂਰ ਅੰਤਰਰਾਸ਼ਟਰੀ ਅਭਿਨੇਤਾ ਐਨ ਸੀ ਡੀ ਦੇ ਉਤਪਾਦ ਨੇ ਵੀ ਇਸ ਦੇ Punjabi ਵਰਜਨ ਵਿੱਚ ਕੰਮ ਕੀਤਾ। ਹਰਪਾਲ ਟਿਵਾਣਾ ਹੋਰਾਂ ਨੇ ਜਦੋਂ ਲੌਂਗ ਦਾ ਲਿਸ਼ਕਾਰਾ ਪਹਿਲੀ ਫਿਲਮ ਬਣਾਈ, ਜੋ ਉਹਨਾਂ ਦੇ ਨਾਟਕ ਦਾ ਫਿਲਮੀਕਰਨ ਸੀ, ਉਸ ਵਿੱਚ ਨਿਰਮਲ ਰਿਸ਼ੀ ਨੇ ਪਹਿਲਾ ਰੋਲ ਕੀਤਾ। ਉੱਨੀ ਸੌ ਤਿਰਾਸੀ ਵਿੱਚ ਨਿਰਮਲ ਰਿਸ਼ੀ ਨੂੰ ਫਿਲਮ ਜ਼ਰੀਏ ਸਿਨੇਮਾ ਵਿੱਚ ਪਹਿਲਾ ਕਿਰਦਾਰ ਨਿਭਾਉਣ ਦਾ ਮੌਕਾ ਮਿਲਿਆ। ਇਹ ਫਿਲਮ ਸੁਪਰਹਿੱਟ ਹੋਈ ਤੇ ਨਿਰਮਲ ਰਿਸ਼ੀ ਦਾ ਨਿਭਾਇਆ ਕਿਰਦਾਰ ਗੁਲਾਬੋ ਮਾਸੀ ਇੰਨਾ ਸੁਪਰਹਿੱਟ ਹੋਇਆ ਕਿ ਉਹਨਾਂ ਨੂੰ ਗੁਲਾਬੋ ਮਾਸੀ ਦੇ ਨਾਂ ਨਾਲ ਜਾਣਿਆ ਜਾਣ ਲੱਗਾ।
ਉੱਨੀ ਸੌ ਤਿਰਾਸੀ ਵਿੱਚ ਪਹਿਲੀ ਫਿਲਮ ਲੌਂਗ ਦਾ ਲਸ਼ਕਾਰਾ, ਉੱਚਾ ਦਰ ਬਾਬੇ ਨਾਨਕ ਦਾ, ਸ਼ੇਰ ਦਾ ਪੁੱਤਰ ਸ਼ੇਰ ਤੇ ਕੁਰਬਾਨੀ ਜੱਟ ਦੀ। ਉੱਨੀ ਸੌ ਨੱਬੇ ਤੱਕ ਉਹਨਾਂ ਦੀਆਂ ਚਾਰ ਫਿਲਮਾਂ ਆਈਆਂ। ਇਸ ਤੋਂ ਬਾਅਦ ਉਹਨਾਂ ਨੇ ਲਗਾਤਾਰ ਸਾਰੀਆਂ ਫਿਲਮਾਂ ਵਿੱਚ ਛੋਟੇ-ਛੋਟੇ ਤੇ ਵੱਡੇ ਰੋਲ ਅਦਾ ਕੀਤੇ, ਜਿਸ ਵਿੱਚ ਜਿਗਰਾ ਜੱਟ ਦਾ, ਦੀਵਾ ਬਲੇ ਸਾਰੀ ਰਾਤ, ਅਣਖੀਲਾ ਸੂਰਮਾ, ਖੇਲ ਤਕਦੀਰਾਂ ਦੀ, ਮੇਲਾ, ਲਕੀਰਾਂ ਪੰਜਾਬਣ, ਕਾਫੀ ਲੰਬੀ ਲੜੀ ਵਿੱਚ ਉਹਨਾਂ ਦੀਆਂ ਫਿਲਮਾਂ ਆਉਂਦੀਆਂ ਰਹੀਆਂ। ਫਿਰ ਕਈ ਛੋਟੇ-ਛੋਟੇ ਅਤੇ ਵੱਡੇ ਰੋਲ ਉਹਨਾਂ ਨੇ Punjabi ਅਤੇ ਹਿੰਦੀ ਫਿਲਮਾਂ ਵਿੱਚ ਕੀਤੇ। ਫਿਰ ਦੋ ਹਜ਼ਾਰ ਪੰਦਰਾਂ ਵਿੱਚ Punjabi ਫਿਲਮ ਅੰਗਰੇਜ਼ ਰਾਹੀਂ ਨਿਰਮਲ ਰਿਸ਼ੀ ਦੀ ਪਹਿਚਾਣ ਮੁੜ ਸੁਰਜੀਤ ਹੋਈ। ਇਸ ਸਮੇਂ ਦੌਰਾਨ ਨਿਰਮਲ ਰਿਸ਼ੀ ਨਾਟਕ ਖੇਡਦੇ ਰਹੇ ਅਤੇ ਸੱਤਰ ਤੋਂ ਵੱਧ ਫਿਲਮਾਂ ਵਿੱਚ ਕੰਮ ਕਰ ਚੁੱਕੇ ਸਨ ਤੇ ਦੋ ਹਜ਼ਾਰ ਬਾਰਾਂ ਵਿੱਚ ਉਹਨਾਂ ਨੂੰ ਸੰਗੀਤ ਅਕਾਦਮੀ ਪੁਰਸਕਾਰ ਵੀ ਮਿਲ ਚੁੱਕਿਆ ਸੀ। ਨਿਰਮਲ ਰਿਸ਼ੀ ਨੇ ਪਟਿਆਲਾ ਦੇ ਖਾਲਸਾ ਕਾਲਜ ਵਿੱਚ ਫਿਜ਼ੀਕਲ ਐਜੂਕੇਸ਼ਨ ਦੇ ਲੈਕਚਰਰ ਵਜੋਂ ਕੰਮ ਕੀਤਾ। ਇੱਕ ਇੰਟਰਵਿਊ ਵਿੱਚ ਉਹ ਦੱਸਦੇ ਹਨ ਕਿ ਜਦੋਂ ਉਹ ਰਿਟਾਇਰ ਹੋਏ ਤਾਂ ਉਹਨਾਂ ਨੂੰ ਖੁਸ਼ੀ ਨਹੀਂ ਹੋਈ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਸੀ ਕਿ ਹੁਣ ਉਹਨਾਂ ਦੀ ਤਨਖਾਹ ਬੰਦ ਹੋ ਗਈ ਤੇ ਖਰਚਾ ਕਿੱਥੋਂ ਚੱਲੇਗਾ। ਨਿਰਮਲ ਰਿਸ਼ੀ ਹੋਰਾਂ ਨੇ ਵਿਆਹ ਨਾ ਕਰਾਉਣ ਦਾ ਫੈਸਲਾ ਵੀ ਇਸ ਕਰਕੇ ਲਿਆ ਕਿਉਂਕਿ ਉਹ ਆਪਣੇ ਪੈਰਾਂ ਤੇ ਆਪ ਖੜਾ ਹੋਣਾ ਚਾਹੁੰਦੇ ਸੀ। ਇੱਕ ਇੰਟਰਵਿਊ ਵਿੱਚ ਉਹਨਾਂ ਨੇ ਕਿਹਾ ਸੀ ਕਿ ਅੱਜ ਵੀ ਜਦੋਂ ਕਿਸੇ ਕੁੜੀ ਦੀ ਡੋਲੀ ਤੁਰਦੀ ਹੈ ਤਾਂ ਉਹ ਇਹ ਸੋਚ ਕੇ ਬੇਹੱਦ ਭਾਵੁਕ ਹੋ ਜਾਂਦੇ ਹਨ ਕਿ ਅੱਜ ਤੋਂ ਬਾਅਦ ਇਸ ਕੁੜੀ ਦਾ ਘਰ ਉਸਦੇ ਮਾਪਿਆਂ ਦਾ ਘਰ ਨਹੀਂ ਰਹਿਣਾ। ਤੇ ਨਿਰਮਲ ਰਿਸ਼ੀ ਅਕਸਰ ਫਿਲਮਾਂ ਦਾ ਮਿਹਨਤ ਨਾ ਮਿਲਣ ਬਾਰੇ ਵੀ ਖੁੱਲ੍ਹ ਕੇ ਬੋਲਦੇ ਰਹਿੰਦੇ ਹਨ। ਉਹ ਕਹਿੰਦੇ ਹਨ ਕਿ ਮੁੱਖ ਭੂਮਿਕਾ ਨਿਭਾਉਣ ਵਾਲੇ ਅਦਾਕਾਰ ਜਾਂ ਵੱਡੇ ਨਾਮਾਂ ਤੋਂ ਇਲਾਵਾ ਬਾਕੀ ਕਲਾਕਾਰਾਂ ਨੂੰ ਬਹੁਤੇ ਪੈਸੇ ਨਹੀਂ ਮਿਲਦੇ। ਅੱਜ ਦੀਆਂ ਫਿਲਮਾਂ ਵਿੱਚ ਉਹਨਾਂ ਦੇ ਕਿਰਦਾਰ ਨੂੰ ਬਹੁਤ ਪਸੰਦ ਕੀਤਾ ਜਾ ਰਿਹਾ ਹੈ। ਕਈ ਲੋਕ ਤਾਂ ਉਹਨਾਂ ਦੇ ਕਿਰਦਾਰ ਨੂੰ ਇੰਨਾ ਪਸੰਦ ਕਰਦੇ ਹਨ ਕਿ ਉਹਨਾਂ ਦੇ ਬੋਲੇ ਡਾਇਲੌਗ ਲੋਕਾਂ ਦੇ ਮੂੰਹ ਜ਼ੁਬਾਨੀ ਯਾਦ ਹੁੰਦੇ ਹਨ। ਜਦੋਂ ਅਸੀਂ ਉਹਨਾਂ ਦੀ ਫਿਲਮ ਦੇਖਦੇ ਹਾਂ, ਕਦੇ-ਕਦੇ ਉਹ ਸਾਨੂੰ ਆਪਦੀ ਦਾਦੀ ਤੇ ਕਦੇ-ਕਦੇ ਸਾਡੀ ਨਾਨੀ ਲੱਗਦੀ ਹੈ। ਦੋ ਹਜ਼ਾਰ ਚੌਵੀ ਵਿੱਚ ਉਹਨਾਂ ਨੂੰ Padamshri ਅਵਾਰਡ ਨਾਲ ਸਨਮਾਨਿਤ ਕੀਤਾ ਗਿਆ, ਜੋ Punjabi ਇੰਡਸਟਰੀ ਲਈ ਅਤੇ Punjabi ਭਾਈਚਾਰੇ ਲਈ ਬਹੁਤ ਮਾਣ ਵਾਲੀ ਗੱਲ ਹੈ।